ਬਹੁਤ ਹੀ ਸਤਿਕਾਰਯੋਗ ਸਾਧ ਸੁੱਚਾ ਸਿੰਘ ਛੋਟੇਪੁਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ ਨੇ। ਤੁਸੀਂ ਸਾਰੇ ਜਾਣੇ ਅੱਜ ਇਹਨਾਂ ਦੇ ਸੱਦੇ ਦੇ ਉੱਤੇ, ਅਸੀਂ ਵੀ ਇਹਨਾਂ ਦੇ ਸੱਦੇ ਦੇ ਉੱਤੇ ਸਾਰੇ ਆਪਾਂ ਇਕੱਠੇ ਹੋਏ ਹਾਂ। ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਉਨਾ ਥੋੜ੍ਹਾ ਹੈ। ਤੁਹਾਨੂੰ ਦੱਸਿਆ ਇਹਨਾਂ ਨੇ ਕਿ ਘਰ ਬੈਠ ਕੇ ਸੀ, ਪਰ ਜਦੋਂ sri akal takht sahib ਦਾ ਹੁਕਮ ਹੁੰਦਾ ਹੈ, ਉੱਥੇ ਹਰ ਸਿੱਖ ਦਾ, ਹਰ ਪੰਥ ਹਿਤੈਸ਼ੀ ਦਾ ਸਿਰ ਝੁਕ ਜਾਂਦਾ ਹੈ, ਹਰ ਬੰਦਾ ਖੜਾ ਹੋ ਜਾਂਦਾ ਹੈ। ਤੇ ਉਹਨਾਂ ਦੇ ਨਾਲ ਸਾਡੀ ਭੈਣ ਬੀਬੀ ਜਗੀਰ ਕੌਰ ਜੀ, ਰਵੀ ਜੀ, ਜਿਹੜੇ ਸ਼੍ਰੋਮਣੀ akali dal ਨੂੰ ਚਲਾਉਂਦੇ ਰਹੇ, ਜਿਹੜੇ ਪੰਜ ਵਾਰੀ ਮੁੱਖ ਮੰਤਰੀ ਰਹੇ, ਉਹਨਾਂ ਨੂੰ ਚਲਾਉਂਦੇ ਰਹੇ, ਸਪੀਕਰ ਰਹੇ, ਯਾਈ ਸਾਹਿਬ, ਵਡਾਲਾ ਸਾਹਿਬ, ਸੰਤਾ ਸਿੰਘ ਵੇਦਪੁਰੀ ਜੀ, ਸ਼ਾਮਪੁਰੀ ਜੀ ਤੇ ਹੋਰ ਸਾਰੀ ਸੰਗਤ ਮੈਂ ਦੇਖ ਰਿਹਾ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਤੇ ਬਹੁਤ ਹੀ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਸਾਰੇ ਜਾਣੇ sri akal takht sahib ਦੇ ਨਾਲ ਜੁੜ ਕੇ ਖੜੇ ਹੋਏ ਹੋ। ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੀ sri akal takht sahib ਦੇ ਜਥੇਦਾਰ ਸਾਹਿਬ ਨੇ 2 ਦਸੰਬਰ ਨੂੰ 7 ਮੈਂਬਰੀ ਕਮੇਟੀ ਬਣਾਈ ਕਿ ਉਹਨੂੰ ਕਿਵੇਂ ਨਾ ਕਿਵੇਂ ਤੋੜ ਦਈਏ, ਕਿਵੇਂ ਨਾ ਕਿਵੇਂ ਖਤਮ ਕਰ ਦਈਏ। ਮੈਂ ਧੰਨਵਾਦ ਕਰਦਾ 5 ਮੈਂਬਰੀ ਕਮੇਟੀ ਦਾ, ਜਿਹੜੇ ਸਟੈਂਡ ਲੈ ਕੇ ਖੜੇ ਰਹੇ। ਜੋ ਬਾਦਲਾਂ ਦੇ ਨਾਲ ਜੁੜੇ ਹੋਏ ਸੀ, ਉਹ ਜਾ ਕੇ ਛੱਡ ਕੇ ਜੁਆਇਨ ਕਰਕੇ ਚਲੇ ਗਏ। ਉਹਨਾਂ ਨੂੰ ਪਤਾ ਸੀ ਕਿ ਜੇ ਸਭ ਤੋਂ ਸੀਨੀਅਰ ਮੈਂਬਰ ਨੇ, ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਸਾਬਕਾ ਪ੍ਰਧਾਨ ਨੇ, ਕਿ ਜੇ ਇਹ ਚਲੇ ਗਏ ਤਾਂ ਪੰਜ ਤਾਂ ਆਪਣੇ ਆਪ ਚਲੇ ਜਾਣਗੇ। ਪਰ ਜੋ ਸਿੱਖ, ਜੋ ਗੁਰੂ ਦਾ ਪਿਆਰਾ sri akal takht sahib ਨਾਲ ਜੁੜਿਆ ਹੋਇਆ ਹੈ, ਉਹਦੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਉਹ ਤਾਂ ਜੋੜੇ ਝਾੜਨ ਲਾ ਲਵੇ, ਉਹ ਜੋ ਮਰਜ਼ੀ ਕੰਮ ਕਰਵਾ ਲਵੇ, ਉੱਥੇ ਸਿਰ ਨਤਮਸਤਕ ਹੋ ਕੇ ਕੰਮ ਕਰਦਾ ਹੈ। ਸੋ ਇਹ ਵੀ ਉਸ ਹੁਕਮ ਦੇ ਤਹਿਤ ਸਾਰੇ ਇਕੱਠੇ ਰਹੇ, ਕੋਈ ਫਰਕ ਨਹੀਂ ਆਇਆ। ਬਹੁਤ ਕੁਝ ਕਿਹਾ ਗਿਆ, ਬਹੁਤ ਕੁਝ ਸੁਣਿਆ ਗਿਆ, ਪਰ ਇਹ ਆਪਣੇ ਸਟੈਂਡ ਤੇ ਕਾਇਮ ਰਹੇ ਕਿ ਸਾਡੇ sri akal takht sahib ਦੇ ਨਾਲ ਬਾਹਰ ਨਹੀਂ ਅਸੀਂ ਜਾ ਸਕਦੇ। ਸੋ ਅੱਜ ਇਸ ਚੀਜ਼ ਦੀ ਬਦੌਲਤ ਅੱਜ ਆਪਾਂ ਸਾਰੇ ਜਾਣੇ ਇਕੱਠੇ ਹੋਏ ਹਾਂ। ਅੱਜ ਮੇਰਾ ਖਿਆਲ ਹੈ ਕਿ ਇਹਨਾਂ ਤੋਂ ਕਾਪੀਆਂ ਨਹੀਂ ਛਪ ਰਹੀਆਂ, ਇੰਨੀ ਡਿਮਾਂਡ ਹੋ ਰਹੀ ਹੈ ਕਾਪੀਆਂ ਦੀ। ਜਿੱਥੇ ਜਾਂਦੇ ਹਾਂ, ਕਾਰ ਤੇ ਜਾਈਏ ਤਾਂ ਕਾਰ 'ਚ, ਦਫ਼ਤਰ ਬੈਠ ਜਾਈਏ ਤਾਂ ਦਫ਼ਤਰ 'ਚ, ਘਰੇ ਵਗ ਜਾਈਏ ਘਰੇ, ਕਿ ਜੀ ਕਾਪੀਆਂ ਦਿਓ, ਕਾਪੀਆਂ ਦਿਓ। ਮੈਂ ਤਾਂ ਇਹਨਾਂ ਨਾਲ ਲੜਦਾ ਸੀ ਕਿ ਯਾਰ ਚਾਹੇ 2 ਦਿਨ ਬਾਅਦ ਸ਼ੁਰੂ ਕਰ ਲੈਂਦੇ, ਪਰ ਕਾਪੀਆਂ ਪੂਰੀਆਂ ਛਪਾਉਣੀਆਂ ਸੀ।
ਕੱਲ੍ਹ ਸਪੈਸ਼ਲੀ ਬੰਦਾ ਭੇਜਿਆ ਲੁਧਿਆਣੇ ਕਿ ਯਾਰ ਪੁੱਛੋ ਕਾਪੀਆਂ ਜਿਉਂ ਜਿਉਂ ਪ੍ਰਿੰਟ ਹੁੰਦੀਆਂ ਤੂੰ ਕਢਾ ਕੇ ਲੈ ਕੇ ਆ। ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇੱਕ ਪਾਸੇ ਜ਼ੋਰ ਲਾ ਲਾ ਕੇ ਫਰਜ਼ੀ ਭਰਤੀ ਕਰਕੇ ਬਿਨਾਂ ਆਧਾਰ ਕਾਰਡ ਤੋਂ, ਤੁਹਾਨੂੰ ਪਤਾ ਹੈ ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ 2 ਦਸੰਬਰ ਨੂੰ ਜਦੋਂ sri akal takht sahib ਤੋਂ ਫੈਸਲਾ ਹੋਇਆ ਸੀ ਕਿ 7 ਮੈਂਬਰੀ ਕਮੇਟੀ ਭਰਤੀ ਕਰੂਗੀ, ਆਧਾਰ ਕਾਰਡ ਦੇ ਨਾਲ ਕਰੂਗੀ, ਫਰਜ਼ੀ ਭਰਤੀ ਨਹੀਂ ਕਰੂਗੀ, ਜੈਨੂਇਨ ਭਰਤੀ ਕਰੂਗੀ। ਪਰ ਉਹ ਤੋਂ ਬਾਅਦ ਉਹਦਾ ਆਪਾਂ ਸਾਰਿਆਂ ਨੇ ਸੁਣਿਆ, ਕੋਈ ਇਹੋ ਜਿਹਾ ਹੈ ਨਹੀਂ ਜਿਹਨੇ ਨਾ ਸੁਣਿਆ ਹੋਵੇ। ਇੱਕ ਫੈਸਲਾ ਦੱਸ ਦਿਓ ਜਿਹੜੇ ਅੱਜ ਕਹਿ ਰਹੇ ਨੇ ਕਿ ਅਕਾਲ ਤਖਤ ਦਾ ਨਾਂ ਵਰਤ ਰਹੇ ਨੇ ਜੀ, ਇਹ ਕਰ ਰਹੇ ਨੇ, ਇੱਕ ਚੀਜ਼ ਦੱਸ ਦਿਓ ਜਿਹੜੀ ਉਹਨਾਂ ਨੇ ਮੰਨੀ ਹੋਵੇ। ਉਹਨਾਂ ਨੇ ਕਿਹਾ ਸੀ ਕਿ 3 ਦਿਨ ਦੇ ਵਿੱਚ ਵਿੱਚ ਜਿਨ੍ਹਾਂ ਨੇ ਰਿਜ਼ਾਈਨ ਕੀਤੇ ਨੇ sri akal takht sahib ਤੇ ਭੇਜ ਦਿਓ। ਕੀ ਉਹ ਅਸਤੀਫੇ ਹੋਏ? ਨਹੀਂ ਹੋਏ। ਅਖੀਰ ਨੂੰ ਮਹੀਨੇ ਬਾਅਦ ਕਹਿਤਾ ਕਿ ਜੀ ਅੱਜ ਤੱਕ ਅਕਾਲ ਤਖਤ ਪ੍ਰਧਾਨ ਦੀ ਟਰਮ ਖਤਮ ਹੋ ਗਈ ਸੀ ਤਾਂ ਰਿਜ਼ਾਈਨ ਕੀਤਾ। ਇਹਦਾ ਮਤਲਬ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਟਰਮ ਖਤਮ ਹੋ ਗਈ ਸੀ ਤਾਂ ਕਰਕੇ ਮੰਨਿਆ। ਇੱਕ ਹੋਰ ਨੂੰ 10 ਸਾਲ ਲਈ ਕੱਢਿਆ ਸੀ, ਉਹ ਕਹਿੰਦੇ ਉਹ ਰਿਜ਼ਾਈਨ ਕਰਤਾ, ਉਹਦਾ ਰਿਜ਼ਾਈਨ ਐਕਸੈਪਟ ਕਰ ਲਿਆ, ਕੱਢਿਆ ਨਹੀਂ। ਜਿਨ੍ਹਾਂ ਨੇ ਹੋਰਾਂ ਨੇ ਰਿਜ਼ਾਈਨ ਕੀਤੇ ਸੀ ਉਹਨਾਂ ਨੇ ਅੱਜ ਤੱਕ ਵੀ ਰਿਜ਼ਾਈਨ ਨਹੀਂ ਕੀਤੇ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਆ ਹੁਣ ਤੁਸੀਂ ਅੱਜ ਵੀ ਅਜੀਤ ਅਖਬਾਰ ਦੇ ਵਿੱਚ ਬਿਆਨ ਪੜ੍ਹੇ ਹੋਣਗੇ ਕਿ ਇਹ sri akal takht sahib ਨਾਂ ਵਰਤ ਰਹੇ ਨੇ। ਜੇ sri akal takht sahib ਨੇ ਹੁਕਮ ਕੀਤਾ ਹੈ ਤਾਂ ਉਹਦਾ ਹੁਕਮ ਮੰਨਣਾ ਕੋਈ ਮਾੜੀ ਗੱਲ ਹੈ? ਉਹ ਕੀ ਮਾੜੀ ਗੱਲ ਹੈ? ਜੋ ਉਹਨਾਂ ਨੇ ਕਿਹਾ ਹੈ ਇਨ ਬਿਨ ਅਸੀਂ ਮੰਨ ਰਹੇ ਹਾਂ, ਇੱਕ ਇੰਚ ਵੀ ਉਰਾ ਪਰਾਂ ਨਹੀਂ ਹੋ ਰਹੇ। ਉਹਨਾਂ ਨੂੰ ਦੱਸ ਦਿਓ ਮੁਕਤਸਰ ਸਾਹਿਬ ਜਾ ਕੇ ਕਹਿੰਦੇ ਅਸੀਂ ਤਾਂ ਜੀ ਐਵੇਂ ਹਾਂ ਕਰ ਲਈ ਸੀ ਉੱਥੇ। ਜੇ ਤੁਸੀਂ ਐਵੇਂ ਹਾਂ ਕਰ ਲਈ ਸੀ ਫਿਰ ਦੱਸੋ ਵੀ ਮਾਫੀ ਕੌਣ ਦੇ ਗਿਆ? ਕੋਈ ਬਾਹਰੋਂ ਆ ਕੇ ਦੇ ਗਿਆ? ਜਿਹੜੇ ਜਥੇਦਾਰ ਸਾਹਿਬ ਨੇ ਜਾ ਕੇ ਵੀਡੀਓ ਵਾਇਰਲ ਕੀਤੀ ਸੀ ਉਹ ਝੂਠ ਸੀ? ਕੀ ਗੁਰੂ ਗ੍ਰੰਥ ਸਾਹਿਬ ਚੋਰੀ ਨਹੀਂ ਹੋਏ? ਕੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਹੀਂ ਪਾੜੇ ਗਏ? ਕੀ ਗੋਲੀ ਨਹੀਂ ਚੱਲੀ? ਕੀ ਡੀਜੀਪੀ ਨਹੀਂ ਲਾਏ? ਕਿਹੜੀ ਗੱਲ ਤੋਂ ਮੁੱਕਰੋਗੇ ਕਿ ਅਸੀਂ ਤਾਂ ਐਵੇਂ ਮੰਨ ਗਏ ਸੀ? ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਪਰ ਜਿੱਥੇ ਤੁਹਾਡਾ ਆਸ਼ੀਰਵਾਦ ਹੋਵੇ, ਤੁਹਾਡੀ ਕਿਰਪਾ ਹੋਵੇ, ਉੱਥੇ ਗੱਲਾਂ ਰੁਕ ਨਹੀਂ ਸਕਦੀਆਂ, ਉੱਥੇ ਇਹ ਗੱਲਾਂ ਖੜ ਨਹੀਂ ਸਕਦੀਆਂ।
ਕਈ ਵਾਰੀ ਇਹ ਗੱਲ ਚੱਲਦੀ ਹੈ ਕਿ ਜੀ ਤੁਸੀਂ ਵੀ ਤਾਂ ਨਾਲ ਹੀ ਸੀ, ਤੁਸੀਂ ਵੀ ਖੀਰ ਖਾਂਦੇ ਰਹੇ, ਇੱਕ ਚੀਜ਼ ਤਾਂ ਦੱਸ ਦਿਓ, ਅਸੀਂ ਨਾਲ ਸੀ ਤੁਹਾਡੇ, ਜੋ ਕੁਝ ਹੋਇਆ ਉਹਦੇ ਵਿੱਚ ਕਿਹਦੀ ਸ਼ਮੂਲੀਅਤ ਸੀ? ਕੋਈ ਠੱਗੀ ਮਾਰੀ ਹੈ, ਕੋਈ ਠੋਰੀ ਕੀਤੀ ਹੈ? ਜੇ ਸਰਕਾਰ ਦੇ ਵਿੱਚ ਵੀ ਰਹੇ ਤਾਂ ਇੱਕ ਚੀਜ਼ ਤਾਂ ਦੱਸ ਦਿਓ ਸਾਡੀ ਕਿ ਵੀ ਇੱਥੇ ਤੁਸੀਂ ਗਲਤ ਕੰਮ ਕੀਤਾ ਸੀ। ਜੇ ਕੋਈ ਗਲਤ ਕੰਮ ਕੀਤਾ, ਤੁਸੀਂ ਤਾਂ ਬਲੈਕਮੇਲ ਕਰਨ ਨੂੰ ਬੜੇ ਤਕੜੇ ਹੋ, ਤੁਸੀਂ ਤਾਂ ਇੱਕ ਮਿੰਟ ਵੀ ਨਹੀਂ ਸੀ ਲਾਉਣਾ। ਔਰ ਇਹ ਨਹੀਂ ਕਿ ਅਸੀਂ ਗਲਤੀ ਕੀਤੀ ਤੇ ਦੂਏ ਦਿਨ ਆਪਣਾ ਬੋਰੀ ਬਿਸਤਰਾ ਬੰਨ੍ਹ ਲਿਆ। 4 ਸਾਲ ਮਿੰਨਤਾਂ ਕਰਦੇ ਰਹੇ ਕਿ ਪੰਥ ਜਿਹਦੀ ਬਦੌਲਤ ਆਪਾਂ ਜਿੱਤਦੇ ਰਹੇ ਹਾਂ, ਜਿਹਦਾ ਨਾਂ ਲੈ ਕੇ ਆਪਾਂ ਲੋਕਾਂ ਜਾਂਦੇ ਰਹੇ ਹਾਂ, 20-25% ਵੋਟ ਜਿਹੜੀ ਪੰਥ ਦੇ ਨਾਂ ਤੇ ਪੈਂਦੀ ਸੀ ਕਿ ਪੰਥ ਨੂੰ ਵੋਟ ਪਾਉਣੀ ਹੈ, ਪੰਥ ਤੋਂ ਬਾਹਰ ਨਹੀਂ ਜਾਣਾ। ਅੱਜ ਤੁਸੀਂ ਉਹਨਾਂ ਨੂੰ ਭੁੱਲ ਹੀ ਗਏ ਹੋ। ਅਸੀਂ ਕਿਹਾ ਕਿ ਟੈਂਪਰੇਰੀ ਰਿਜ਼ਾਈਨ ਕਰ ਜਾ, 6 ਮਹੀਨੇ ਖਾਤਰ ਕਰ ਜਾ, ਸਾਲ ਖਾਤਰ ਕਰ ਜਾ। ਆ ਬੀਬੀ ਜਗੀਰ ਕੌਰ ਬੈਠੇ ਨੇ, ਨਾਲ ਸੀ ਮੇਰੇ ਨਾਲ, ਘੱਟੋ ਘੱਟ 10 ਬੰਦੇ ਹੋਰ ਸੀ। ਇਹ ਤਾਮੀ ਸਾਹਿਬ ਇਹ ਨਾਲ ਸੀ, ਮਲੂਕਾ ਸਾਹਿਬ ਨਾਲ ਸੀ, ਚੀਮਾ ਜਿਹੜਾ ਰੋਜ਼ ਬਿਆਨ ਦਿੰਦਾ ਨਾਲ ਸੀ। ਮੇਰਾ ਖਿਆਲ ਹੈ ਵੀ ਘੱਟੋ ਘੱਟ 10 ਬੰਦੇ ਸੀ। ਅਸੀਂ ਕਿਹਾ ਜਾ ਟੈਂਪਰੇਰੀ ਛੱਡ ਦੇ। ਕਹਿੰਦਾ ਜੇ ਮੈਂ ਛੱਡਤਾ ਬਾਅਦ ਚ ਕੀ ਬਣੂਗਾ, ਕੀ ਕਰੋਗੇ? ਅਸੀਂ ਕਿਹਾ ਯਾਰ ਬੰਦੇ ਮਰ ਜਾਂਦੇ ਨੇ, ਫਿਰ ਕੰਮ ਨਹੀਂ ਚੱਲਦੇ। ਇਹ ਵੀ ਵਹਿਮ ਐ ਕਿ ਕੰਮ ਖੜ ਜਾਣਗੇ। ਨਹੀਂ, ਜੇ ਮੈਂ ਆ ਤਾਂ ਠੀਕ ਹੈ, ਜੇ ਮੈਂ ਛੱਡ ਗਿਆ ਫਿਰ ਸਾਰਾ ਕੁਝ ਖਤਮ ਹੋ ਜੂ, ਮੈਂ ਪਾਰਟੀ ਤੋਂ ਕੀ ਲੈਣਾ, ਕੀ ਇਲਾਜ ਸੀ? ਅਸੀਂ ਕਿਹਾ ਵੀ ਚਲੋ ਨਾ ਛੱਡ, ਘੱਟੋ ਘੱਟ ਆਪਾਂ ਸਿੱਧੇ ਹੋ ਕੇ sri akal takht sahib ਤੇ ਚੱਲੀਏ, ਉੱਥੇ ਬੇਨਤੀ ਕਰੀਏ ਕਿ ਸਾਡੀ ਸਰਕਾਰ ਦੇ ਵਿੱਚ ਆ ਗਲਤੀਆਂ ਹੋਈਆਂ ਨੇ, ਜੋ ਹੁਕਮ ਕਰਨਗੇ ਆਪਾਂ ਮੰਨ ਲਈਏ। ਕਹਿੰਦੇ ਨਹੀਂ, ਉੱਥੇ ਨਹੀਂ ਜਾਣਾ। ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਅਖੰਡ ਪਾਠ ਸਾਹਿਬ ਕਰਵਾਏ, ਭੋਗ ਪਾਏ, ਮਾਫੀ ਮੰਗੀ, ਬਾਦਲ ਸਾਹਿਬ ਦੇ ਭੋਗ ਤੇ ਮਾਫੀ ਮੰਗੀ, ਬਰਸੀ ਤੇ ਮਾਫੀ, ਬਰਸੀ ਦਾ 10 ਵਾਰ ਮੰਗ ਲਈ, ਪਰ ਕਹਿੰਦੇ sri akal takht sahib ਤੇ ਨਹੀਂ ਜਾਣਾ। ਕਿਉਂ ਨਹੀਂ ਜਾਣਾ? ਕਿਉਂਕਿ ਉੱਥੇ ਨਿਮਾਣਾ ਸਿੱਖ ਹੋ ਕੇ ਜਾਣਾ ਪੈਣਾ, ਉੱਥੇ ਰਿਜ਼ਾਈਨ ਕਰਕੇ ਜਾਣਾ ਪੈਣਾ। ਸਾਨੂੰ ਤਾਂ ਘਰੋਂ ਬਖਸ਼ੀ, ਅਸੀਂ ਤਾਂ ਛੱਡ ਹੀ ਨਹੀਂ ਸਕਦੇ, ਪ੍ਰਧਾਨਗੀ ਕਿਵੇਂ ਛੱਡ ਦਾਂਗੇ? ਸੋ ਅਣਸਰਦੇ ਨੂੰ ਅਸੀਂ sri akal takht sahib ਤੇ ਫਿਰ ਗਏ ਕਿ ਜੀ ਸਾਨੂੰ ਪਤਾ ਹੈ ਸਾਡੀ ਸਰਕਾਰ ਦੇ ਵਿੱਚ ਆਹ ਗਲਤੀਆਂ ਹੋਈਆਂ ਨੇ, ਆਹ ਲੋਕਾਂ ਨੇ ਵੀ ਸਾਨੂੰ ਸਜ਼ਾ ਦਿੱਤੀ ਹੈ। ਇਹ ਨਹੀਂ ਕਿ ਇਕੱਲੀ sri akal takht sahib ਦੀ ਗੱਲ ਹੈ, ਤੁਸੀਂ ਵੀ ਸਾਨੂੰ ਸਜ਼ਾ ਦਿੱਤੀ। ਕਦੇ ਪੰਥ ਇੰਨੀ ਬੁਰੀ ਤਰ੍ਹਾਂ ਪਿੱਛੇ ਹਟਿਆ? 17 ਦੇ ਵਿੱਚ ਕੀ ਪੋਜੀਸ਼ਨ ਸੀ?
ਸਾਧ ਸੁਖਦੇਵ ਸਿੰਘ ਢੀਂਡਸਾ ਨੇ ਕੀ ਕਿਹਾ ਸੀ ਕਿ ਸੁਖਬੀਰ, ਜਦੋਂ 12 ਦੀ ਸਰਕਾਰ ਬਣੀ ਹੈ, ਜਦ ਤੋਂ ਤੂੰ ਕਹਿੰਦਾ ਸੀ ਮੇਰੇ ਕਰਕੇ ਬਣੀ ਹੈ, ਮੈਂ ਬਣਾਈ ਹੈ, ਤੇ ਹੁਣ ਹਾਰੇ ਆ ਉਹ ਵੀ ਤੇਰੇ ਕਰਕੇ ਹਾਰੇ ਆ, ਹੁਣ ਤੂੰ ਛੱਡ ਜਾ, ਪ੍ਰਧਾਨਗੀ ਉਹ ਛੱਡਣੀ ਹੈ, ਤੂੰ ਘੱਟੋ ਘੱਟ ਵੱਡੇ ਬਾਦਲ ਸਾਹਿਬ ਨੂੰ ਬਣਾ ਦੇ, ਤੇਰਾ ਪਿਓ ਹੈ, ਐਦੋਂ ਵੱਡੀ ਗੱਲ ਤਾਂ ਕੋਈ ਹੋ ਨਹੀਂ ਸਕਦੀ, ਐਦੋਂ ਨੇੜਤਾ ਤਾਂ ਕੋਈ ਹੋ ਨਹੀਂ ਸਕਦੀ। ਨਹੀਂ, ਜੇ ਮੈਂ ਆ ਇੱਥੇ ਤਾਂ ਹੀ ਆ, ਕਿਸੇ ਗੱਲ ਤੇ ਨਹੀਂ ਆਏ। ਸੋ ਅਖੀਰ ਵਿੱਚ ਜੋ ਲੋਕਾਂ ਨੇ ਹੱਲ ਕੀਤਾ ਉਹ ਆਪਾਂ ਦੇਖ ਹੀ ਲਿਆ। ਉਹ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਆਈ 19 ਦੀ, 19 ਦੇ ਵਿੱਚ ਆਪਾਂ ਦੇਖਿਆ ਕੀ ਹਾਲ ਹੋਇਆ। ਬੀਬੀ ਜਗੀਰ ਕੌਰ ਨੂੰ ਕਹਿੰਦੇ, ਬੀਬੀ ਜਗੀਰ ਕੌਰ ਵੀ ਇਲੈਕਸ਼ਨ ਲੜੀ ਸੀ ਕਿ ਜਿੱਤਣਗੇ ਤਾਂ ਦੋ ਹੀ, ਤੀਆ ਨਹੀਂ ਜਿੱਤ ਸਕਦਾ। ਜਦੋਂ ਤੁਹਾਡੀ ਪਾਰਟੀ ਤੁਹਾਡਾ ਆਪਣਾ ਪ੍ਰਧਾਨ ਕਹੇ ਕਿ ਦੋ ਬੰਦੇ ਤੋਂ ਵੱਧ ਜਿੱਤ ਨਹੀਂ ਸਕਦਾ, ਫਿਰ ਉਹ ਤੋਂ ਕੀ ਆਸ ਪਾਲੋਗੇ ਤੁਸੀਂ? ਉਹਦਾ ਕੀ ਕਾਰਨ ਸੀ ਕਿ ਦੋ ਬੰਦੇ ਕਿਉਂ ਜਿੱਤਣਗੇ? ਕਿਉਂਕਿ ਅਮਰਿੰਦਰ ਸਿੰਘ ਨੂੰ ਵੀ ਜਿਉਂਦਾ ਰੱਖਣਾ ਸੀ। ਜੇ ਅਮਰਿੰਦਰ ਮਰ ਗਿਆ, ਅਮਰਿੰਦਰ ਛੱਡ ਗਿਆ, ਉਹ ਤੋਂ ਪ੍ਰਧਾਨਗੀ ਖੋਹ ਲਈ, ਫਿਰ ਸਾਡੀ ਗੱਲ ਨਹੀਂ ਬਣੀ, ਕਿਉਂਕਿ ਉਹਨੇ ਸਾਰੇ ਕੇਸ ਦੱਬੇ ਹੋਏ ਸੀ। ਇੱਕ ਵੀ ਦੱਸ ਦਿਓ, ਜਿਹੜਾ ਕੁਝ 2002 ਦੇ ਵਿੱਚ ਹੋਇਆ ਉਹ 17 ਦੇ ਵਿੱਚ ਹੋਇਆ? ਸੋਚਿਆ ਕਿਸੇ ਨੇ? ਸਾਰਿਆਂ ਨੂੰ ਪਤਾ ਹੈ। ਮੈਂ ਵੀ ਇਲੈਕਸ਼ਨ ਲੜਿਆ ਸੀ, ਮੈਨੂੰ ਆ ਕੇ ਇਹਨਾਂ ਦਾ ਬਹੁਤ ਨੇੜੇ ਆਇਆ ਬੰਦਾ ਸੀ, ਕਹਿੰਦਾ ਰਖੜਾ ਸਾਹਿਬ ਪੈਸੇ ਨਾ ਲਾਓ ਇਲੈਕਸ਼ਨ ਤੇ। ਮੈਂ ਪੁੱਛਿਆ ਵੀ ਕਿਉਂ ਨਾ ਲਾਈਏ ਇਲੈਕਸ਼ਨ ਤੇ ਪੈਸੇ, ਵੀ ਲੜ ਰਹੇ ਹਾਂ। ਉਹ ਕਹਿੰਦਾ ਜੀ ਵੱਡੇ ਘਰਾਂ ਦਾ ਸਮਝੌਤਾ ਹੋ ਗਿਆ, ਉੱਥੇ ਕੀ ਕਰੋਗੇ ਤੁਸੀਂ? ਸੋ ਇਹ ਗੱਲਾਂ ਕਰਕੇ ਜਿਹੜਾ ਪੰਥ ਹੈ ਉਹ ਥੱਲੇ ਆਇਆ। ਇਹ ਨਹੀਂ ਕਿ ਅਸੀਂ ਇੱਕੋ ਦਿਨ ਦੇ ਵਿੱਚ ਥੱਲੇ ਆ ਗਏ, ਬੜਾ ਸਮਾਂ ਲੱਗਿਆ ਇਹਨੂੰ। ਫਿਰ 19 ਤੋਂ ਬਾਅਦ 22 ਆਈ, ਤਿੰਨ ਹੀ ਰਹਿ ਗਏ। ਉਹਨਾਂ ਚੋਂ ਇੱਕ ਤਾਂ ਤੁਹਾਡੇ ਕੋਲ ਬੈਠਾ ਹੈ, ਇੱਕ ਆਪ 'ਚ ਚਲਿਆ ਗਿਆ, ਤੀਜਾ ਡਾਮਾਡੋਲ ਹੈ, ਕਦੇ ਉੱਧਰ ਹੈ ਕਦੇ ਉੱਧਰ ਹੈ। ਦੱਸ ਦਿਓ ਕੀ ਰਹਿ ਗਿਆ ਸਾਡੇ ਕੋਲ? ਆ ਜਿਹੜੀ ਇਲੈਕਸ਼ਨ ਬਠਿੰਡੇ ਦੀ ਜਿੱਤੀ, ਸਾਰੇ ਪੰਜਾਬ 'ਚ ਕੰਪਰੋਮਾਈਜ਼ ਕਰਕੇ, ਰਾਜਾ ਵੜਿੰਗ ਉੱਥੋਂ ਇਲੈਕਸ਼ਨ ਨਹੀਂ ਸੀ ਲੜ ਸਕਦਾ, ਕੀ ਕਾਰਨ ਸੀ ਉਹਨੂੰ ਕੱਢਣ ਦਾ? ਕਦੇ ਸੋਚ ਕੇ ਦੇਖੋ ਵੀ ਉਹਨੂੰ ਉੱਥੋਂ ਕਿਉਂ ਕੱਢਿਆ। ਫਿਰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਚਾਰੇ ਪਾਰਟੀਆਂ ਨਾਲ ਸਮਝੌਤਾ ਕੀਤਾ। ਜਦੋਂ ਚਾਰ ਬਾਈ ਇਲੈਕਸ਼ਨਾਂ ਹੋਈਆਂ ਨੇ, ਚਾਰਾਂ ਨਾਲ ਸਮਝੌਤਾ ਕੀਤਾ। ਆਪ ਆਲਿਆਂ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ, ਬੀਜੇਪੀ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ, ਕਾਂਗਰਸ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ। ਸੋ ਜਿੱਥੇ ਇਹੀਆਂ ਜਿਹੀਆਂ ਗੱਲਾਂ ਹੋਣ, ਉੱਥੇ ਸੋਚ ਸਕਦੇ ਹੋ ਕਿ ਪਾਰਟੀ ਅੱਗੇ ਵਧੂਗੀ? ਇਹ ਤਾਂ ਮੈਂ ਸਮਝਦਾ ਕਿ ਗੁਰੂ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ sri akal takht sahib ਤੇ ਗਏ ਤੇ ਉੱਥੋਂ ਹੁਕਮਨਾਮਾ ਹੋਇਆ ਤੇ ਅੱਜ ਗੁਰੂ ਨੇ ਕਿਰਪਾ ਕੀਤੀ। ਅੱਜ ਤੁਸੀਂ ਦੇਖ ਰਹੇ ਹੋ ਕਿ ਕਿੱਡੇ ਕਿੱਡੇ ਇਕੱਠ। ਅੱਜ ਧੰਨਵਾਦ ਕਰਦੇ ਹਾਂ ਸਤਸੰਗ ਛੋਟੇਪੁਰ ਸਾਹਿਬ ਦਾ। ਮੈਂ ਦੇਖ ਰਿਹਾ ਸੀ ਕਿ ਰਸਤੇ 4 ਕਿਲੋਮੀਟਰ ਤੇ ਲਾਈਨਾਂ ਲੱਗੀਆਂ ਸੀ, ਸਾਰੇ ਬੰਦੇ ਲਾਈਨ ਦੇ ਵਿੱਚ ਆ ਰਹੇ।